ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਆਪਸੀ ਜੋ ਰੰਜਿਸ਼ ਸੀ ਉਸ ਦੇ ਤਹਿਤ ਇਹ ਗੋਲੀਬਾਰੀ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਗਣੀਮਤ ਰਹੀ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜ਼ਖਮੀ ਨੌਜਵਾਨ ਜ਼ਰੂਰ ਹੋਇਆ। ਜਾਂ ਦਰਅਸਲ ਅੰਮ੍ਰਿਤਸਰ ਦੇ ਮਜੀਠਾ ਰੋਡ ਰਾਮਨਗਰ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਉੱਤੇ ਜਾਨਲੇਵਾ ਹਮਲਾ ਕਰਨ ਤੋਂ ਬਾਅਦ ਘਰ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਨਾਲ ਪਰਿਵਾਰ ਦੇ ਨਾਲ-ਨਾਲ ਇਲਾਕੇ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਿਸ ਸੰਬੰਧੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਕੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਦੇਖਿਆ ਜਾ ਸਕਦਾ ਹੈਗਾ ਕਿਸ ਤਰੀਕੇ ਦੇ ਨਾਲ ਗੋਲੀਬਾਰੀ ਕੀਤੀ ਗਈ ਹੈਗੀ, ਘਰ ਦੇ ਵਿੱਚ ਵੀ ਗੋਲੀ ਲੱਗੀ ਹੈਗੀ, ਤਾਂ ਕਿਹਾ ਜਾ ਸਕਦਾ ਹੈ ਕਿ ਘਰ ਦੇ ਵਿੱਚ ਵੜ ਕੇ ਇਹ ਗੋਲੀਬਾਰੀ ਕੀਤੀ ਗਈ ਹੈਗੀ। ਹਾਲਾਂਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਸ ਸੰਬੰਧੀ ਪੀੜਤ ਨੌਜਵਾਨ ਜੋ ਹੈ ਸਾਹਿਬਵੀਰ, ਉਸਨੇ ਦੱਸਿਆ ਹੈ ਕਿ ਉਸ ਦੇ ਨਾਲ ਇਲਾਕੇ ਦੇ ਕੁਝ ਨੌਜਵਾਨ ਦੇ ਵੱਲੋਂ ਝਗੜਾ ਕਰ ਉਸ ਦਾ ਸਿਰ ਪਾੜ ਦਿੱਤਾ ਗਿਆ। ਉੱਥੇ ਹੀ ਉਸ ਦੀ ਮਾਤਾ ਜੋ ਹੈ ਉਸ ਦੇ ਵੱਲੋਂ ਪੂਰੀ ਕਹਾਣੀ ਦੱਸੀ ਗਈ ਕਿ ਆਖਰ ਕਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਪੁੱਤ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਕੀ ਕੁਝ ਕਿਹਾ ਸਹਿਜਵੀਰ ਨੇ ਤੇ ਕੀ ਕੁਝ ਕਿਹਾ ਹੈ ਉਸ ਦੀ ਮਾਤਾ ਨੇ, ਇੱਕ ਵਾਰੀ ਤੁਹਾਨੂੰ ਸੁਣਾਉਂਦੇ ਆ।
ਤੇ ਨਾ ਸ- ਮੈਂ ਗੁਰਦੁਆਰੇ ਜਾਣ ਡਿਆ ਹਾਂ ਤੇ ਉੱਥੇ ਦੋ ਬੰਦੇ ਆਏ ਤੇ ਉਹ ਮੈਨੂੰ ਘੇਰ ਕੇ ਜਿਸ ਤਰ੍ਹਾਂ ਲੜਾਈ ਲੜੂਈ ਹੋਈ ਆ ਤੇ ਉਹਨਾਂ ਮੇਰਾ ਸਿਰ ਪਾੜਿਆ। ਮੈਂ ਘਰ ਆਇਆ ਤੇ ਘਰ ਆ ਕੇ ਘਰਦਿਆਂ ਨੂੰ ਦੱਸਿਆ ਤੇ ਉਹ ਪਹਿਲਾਂ ਲੜਾਈ ਹੋਈ ਸੀ ਤੇ ਉਹ ਕਿਤੇ ਕਹਿੰਦੇ ਸੀ ਚੱਲ ਕੋਈ ਨਾ ਹੁਣ ਛੱਡ ਦੇ, ਵੇਖੀ ਜਾਊਗੀ, ਚੱਲ ਵੀ ਛ- ਰਹਿਣ ਦੇ। ਤੇ ਫਿਰ ਬਾਅਦ 'ਚ ਉਹ ਹੋਰ ਪੰਜ ਛੇ ਬੰਦੇ ਆਏ ਆ ਤੇ ਉਹਨਾਂ ਨੇ ਘਰ ਆ ਕੇ ਤੇ ਗੋਲੀਆਂ ਗੋਲੀਆਂ ਚਲਾ ਕੇ ਗਏ।
ਕੀ ਰੰਜਿਸ਼ ਕੀ ਪੁਰਾਣੀ?
ਹਾਂਜੀ।
ਗੋਲੀ ਚਲਾਉਣ ਦਾ ਕਾਰਨ ਕੀ ਹੈ? ਰੰਜਿਸ਼ ਕਾਹਦੀ?
ਕੀ?
ਗੋਲੀ ਚਲਾਉਣ ਦਾ ਕਾਰਨ ਕੀ? ਕਿਉਂ ਚਲਾਈਆਂ ਗੋਲੀਆਂ ਤੁਹਾਡੇ ਘਰੇ?
ਗੋਲੀਆਂ ਹੋਈ ਨਾ ਕਿ ਲੜਾਈ ਹੋਈ ਆ, ਹਾਂ, ਮਾਰਨ ਵਾਸਤੇ।
ਕਿਹੜੇ ਮੁੰਡੇ ਸੀ, ਪਛਾਣਦੇ ਹੋ?
ਹਾਂਜੀ, ਮੁੰਡਿਆਂ ਨੂੰ ਪਛਾਣਦਾ ਵਾਂ। ਇੱਕ ਹੈਗਾ ਅੰਸ਼ ਹੈਗਾ ਆ ਲਾਗੇ ਰਹਿੰਦਾ ਤੇ ਇੱਕ ਚਾਂਦ ਹੈਗਾ ਤੇ ਇੱਕ ਆ ਲਾਗੇ ਡਾਕਟਰ ਹੈਗਾ ਵਾ ਉਹ ਤੇ ਉਹਨਾਂ ਦਾ ਮੁੰਡਾ ਹੈ। ਤੇ ਉਹ ਪੰਜ ਜਾਣੇ ਸੀ ਤੇ ਉਹਨਾਂ ਬਾਕੀਆਂ ਨਾਂ ਨਹੀਂ ਮੈਨੂੰ ਪਤਾ।
ਕਿੰਨੇ ਸੀ ਇਹ?
ਗੱਲ ਦੁਪਹਿਰੇ ਵੀਰ ਜੀ ਦੋ ਢਾਈ ਵਜੇ ਦਾ ਟਾਈਮ ਸੀ ਤੇ ਗੁਰਦੁਆਰੇ ਚੱਲਿਆ ਮੇਰਾ ਬੇਟਾ ਤੇ ਗੁਰਦੁਆਰੇ ਜਾਂਦਿਆਂ ਰਾਹ 'ਚ ਦੋ ਜਣੇ ਆਏ ਸਕੂਟਰੀ ਤੇ। ਇੱਕ ਨੇ ਆਣ ਕੇ ਕਿਹਾ ਵੀ ਹਾਂ ਜਾਨੀ ਸਕੂ- ਸਕੂਲ ਨਹੀਂ ਆਉਂਦਾ ਹੁੰਦਾ। ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ।
ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ ਉਹਨੇ ਉਹਦੀ ਧੌਣ ਤੇ ਮਾਰੀਆਂ।
ਪਛਾਣ ਹੋਈ ਬੰਦਿਆਂ ਦੀ, ਕਿਹੜੇ ਮੁੰਡੇ ਸੀ ਉਹ?
ਹਾਂਜੀ, ਮੈਨੂੰ ਪੂਰੀ ਪਛਾਣ। ਮਗਰੋਂ ਥੋੜ੍ਹਾ ਦਸ ਕੁ ਮਿੰਟ ਠਹਿਰ ਕੇ ਤੇ ਪੰਜ ਛੇ ਜਣੇ ਆਏ ਆ, ਆ ਦੋ ਜਣੇ ਕੋਠੇ ਤੇ ਚੜ੍ਹੇ, ਬਾਕੀ ਥੱਲੇ ਖਲੋਤੇ ਆ। ਆ ਕੇ ਸਿੱਧਾ ਹੀ ਇਹਨੂੰ ਫੇਰ ਆਣ ਕਹਿੰਦੇ, ਹਾਂ ਗਿਆਨੀ ਕੀ ਕਰਨਾ?
ਹੂੰ
ਇਹ ਗਾੜੀਆਂ ਆਂਦਾ, ਹਾਂ ਤੁਸੀਂ ਕੀ ਕਰਨਾ?
ਹੂੰ
ਮੈਂ ਉਨ ਚਿਰ ਨੂੰ ਮੈਂ ਵੀ ਉੱਠ ਕੇ ਮਸ਼ੀਨ ਤੋਂ ਤੇ ਮੈਂ ਡਹਿ ਪਈ ਆ। ਮੈਂ ਕਿਹਾ ਤੁਸੀਂ ਤਾਂ ਘਰ ਆਣ ਕੇ ਗਲ ਪੈਣ ਡੇ ਜੇ।
ਹੂੰ
ਤੇ ਆਂਦਾ, ਹਾਂ ਮਾਤਾ ਤੂੰ ਬੋਲਦੀ ਕਿੱਦਾਂ ਵਾ?
ਹੂੰ
ਤੇ ਮੈਂ ਕਿਹਾ ਹੁਣ ਤੁਸੀਂ, ਉਨ ਚਿਰ ਉਹਨੇ ਪਿਸਤੌਲ ਕੱਢ ਲਿਆ। ਮੈਂ ਕਿਹਾ ਤੁਸੀਂ ਹੁਣ, ਮੈਂ ਤੁਹਾਨੂੰ ਰੋਟੀਆਂ ਥੋੜ੍ਹੀ ਪਕਾ ਕੇ ਖਵਾਉਣੀਆਂ ਜੇ ਤੁਸੀਂ ਆਏ ਜੇ। ਤੇ
ਕਿਹੜੇ ਮੁੰਡੇ ਸੀ ਉਹ?
ਮੁੰਡੇ ਇੱਥੋਂ ਕ- ਕ- ਸਾਡੀ ਕਲੋਨੀ ਦੇ ਹੀ ਆ।
ਤੇ ਨਾਂ ਨੂੰ ਪਤਾ ਉਹਨਾਂ ਦਾ?
ਨਹੀਂ, ਨਾ ਮੈਨੂੰ ਨਹੀਂ, ਬੱਚੇ ਨੂੰ ਭਾਵੇਂ ਪਤਾ ਹੋਵੇ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਦੋਵਾਂ ਕੋਲ ਪਿਸਤੌਲ ਸੀ ਤੇ ਇਹ ਦੋਵਾਂ ਕੁਛ, ਇੱਕ ਛਵੀ ਥੱਲੇ ਰੱਖੀ ਸੀ ਤੇ ਇੱਕ ਨਾਲ ਸੀਗੀ।
ਤੇ ਉੱਤੇ ਬੰਦੇ ਕਿੰਨੇ ਆਏ ਸੀ, ਥੱਲੇ ਕਿੰਨੇ ਸੀ ਕੋਠੇ?
ਥੱਲੇ ਪੰਜ ਤਿੰਨ ਕੁ ਜਾਣੇ ਥੱਲੇ ਸੀਗੇ ਤੇ ਦੋ ਜਾਣੇ ਉੱਪਰ ਆਏ।
ਤੇ ਜਿਹਦਾ ਕਿੰਨੀ ਕੁ ਉੱਥੇ ਗੋਲੀ ਚੱਲੀ ਆ ਮੌਕੇ ਤੇ?
ਮੌਕੇ ਤੇ ਤਿੰਨ ਗੋਲੀਆਂ ਚੱਲੀਆਂ।
ਤਿੰਨ ਤਿੰਨ ਸਿੱਧੀ ਚਲਾਈਆਂ?
ਸਿੱਧੀ ਗੋਲੀ ਕੱਢੀ ਆ ਤੇ ਮੈਂ ਜਦੋਂ ਪਿਸਤੌਲ ਵੇਖਿਆ ਵੀ ਡੱਬ ਚੋਂ ਨਿਕਲਣ ਡਿਆ, ਮੈਂ ਉਹਦੀ ਬਾਂਹ ਨੂੰ ਫੜ ਲਿਆ ਜਿਨ ਜਿਹਨੇ ਗੋਲੀ ਚਲਾਉਣ ਲੱਗਾ ਵਾ, ਤੇ ਉਹਦੀ ਬਾਂਹ ਕੰਬ ਗਈ ਤੇ ਮੇਰੇ ਕਾਕੇ ਦੇ ਲੱਤਾਂ ਦੇ ਵਿੱਚੋਂ ਦੀ ਨਿਕਲ ਗਈ ਆ।
ਹੂੰ ਹੂੰ
ਤੇ ਮੁੜ ਕੇ ਉਹ ਮੇਰੇ ਨਾਲ ਹੱਥੋਂ ਪਾਈ ਹੋਣ ਡਿਆ ਪਿਆ, ਮੈਨੂੰ ਮੰਜੇ ਤੇ ਧੱਕਾ ਦਿੱਤਾ, ਮੇਰੇ ਲੀੜੇ ਲੂੜੇ ਪਾੜਨ ਡਿਆ ਪਿਆ।
ਹੂੰ
ਉਨ ਚਿਰ ਮੇਰਾ ਬੇਟਾ ਫੇਰ ਆ ਗਿਆ ਵੀ ਮੇਰੀ ਮੰਮਾ ਦੇ ਗਲ ਪੈਣ ਡਿਆ। ਇਹਨੇ ਉਨ ਚਿਰ ਉਹਨਾਂ ਫਿਰ ਦੂਜੀ ਗੋਲੀ ਚਲਾਤੀ ਜਦੋਂ ਉਹਨੂੰ ਵੇਖਿਆ ਕਿ ਇਹ ਆ ਗਿਆ ਵਾ। ਉਹ ਸਿੱਧੀ ਸਾਡੀ ਆਹ ਕੰਧ ਦੇ ਵਿੱਚ ਵੱਜੀ।
ਹੂੰ
ਬਾਅਦ ਚੋਂ ਤੀਜੀ ਜਿਹੜੀ ਆ ਫੈਰ, ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਭੱਜ ਜਾ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਵੀ। ਇਹ ਭੱਜ ਗਿਆ ਪਿਛਲੇ ਪੌੜੀਆਂ ਉਤਰ ਕੇ ਠਾਂ ਉਤਰ ਗਿਆ ਵਾ ਤੇ ਉਨ ਚਿਰ ਨੂੰ ਉਹ ਲੱਭਦੇ ਰਹੇ ਆ। ਮੈਂ ਥੱਲੇ ਜਾ ਕੇ ਤੇ ਮੈਂ ਗੇਟ ਬੰਦ ਕਰਤਾ ਕਿ ਮੈਂ ਨਿਕਲ ਨਹੀਂ ਦੇਣਾ ਵੀ। ਉਹਨੇ ਫੇਰ ਥੱਲੇ ਜਾ ਕੇ ਧੱਕਾ ਮਾਰਿਆ, ਗੇਟ ਖੋਲ੍ਹ ਕੇ ਭੱਜ ਗਏ। ਫਿਰ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਫਿਰ ਸਾਰੇ ਆ ਕੇ।
ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਜਦੋਂ ਉਸ ਦਾ ਸਿਰ ਪਾੜ ਦਿੱਤਾ ਗਿਆ ਤਾਂ ਉਹ ਆਪਣੇ ਘਰ ਆਇਆ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਜੋ ਹੈ ਗੱਲਬਾਤ ਕੀਤੀ ਤੇ ਉਹਨਾਂ ਤੱਕ ਜਾਣਕਾਰੀ ਪਹੁੰਚਾਈ ਤੇ ਪੁਲਿਸ ਨੂੰ ਸ਼ਿਕਾਇਤ ਕਰਨ ਦੀ ਵੀ ਗੱਲ ਆਖੀ ਜਾ ਰਹੀ ਸੀ। ਇੰਨੇ ਦੇ ਵਿੱਚ ਇਲਾਕੇ ਦੇ ਪੰਜ ਨੌਜਵਾਨ ਜਿਹੜੇ ਨੇ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵੱਲੋਂ ਬਣਾਇਆ ਗਿਆ ਅਤੇ ਜਿਸ ਦੀ ਸੂਚਨਾ ਪੁਲਿਸ ਨੂੰ ਦੇਣ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਹੁਣ ਸ਼ੁਰੂ ਕੀਤੀ ਗਈ ਹੈਗੀ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਮੁਲਜ਼ਮਾਂ ਦੇ ਨਾਮ ਵੀ ਇਹਨਾਂ ਨੌਜਵਾਨ ਦੇ ਵੱਲੋਂ ਦੱਸ ਦਿੱਤਾ ਗਿਆ ਹੈਗਾ, ਜਿਸ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਘਰ ਦੇ ਬਾਹਰ ਜੋ ਹੈ ਗੋਲੀਆਂ ਵੀ ਚਲਾਈਆਂ ਗਈਆਂ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਪੀੜਤ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਹਨਾਂ ਨੌਜਵਾਨਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਹੈਗਾ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਸੇਫ ਨਹੀਂ ਹੈ, ਬਾਹਰ ਨਿਕਲਣਾ ਔਖਾ ਹੈਗਾ, ਕਿਉਂਕਿ ਕੁਝ ਨਹੀਂ ਪਤਾ ਇਹ ਕਦੋਂ ਇਸ ਤੇ ਫੇਰ ਤੋਂ ਹਮਲਾ ਕਰਦੇ ਨੇ। ਇਸ ਕਰਕੇ ਇੱਕ ਪਾਸੇ ਪੀੜਤ ਪਰਿਵਾਰ ਦੇ ਵੱਲੋਂ ਮੰਗ ਜਿਹੜੀ ਆ ਕੀਤੀ ਗਈ ਹੈਗੀ ਕਿ ਇਨਸਾਫ ਸਾਨੂੰ ਦਿਵਾਇਆ ਜਾਵੇ। ਪੂਰੇ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਹੋਏ ਸੀ, ਉਹਨਾਂ ਦਾ ਕੀ ਕੁਝ ਕਹਿਣਾ ਹੈ ਤੁਹਾਨੂੰ ਇੱਕ ਵਾਰੀ ਉਹ ਵੀ ਸੁਣਾਉਂਦੇ ਆ।
ਗੋਲੀ ਚੱਲੀ, ਕੋਈ ਆ ਮੁੰਡੇ ਨੇ ਗੋਲੀ ਚਲਾਈ ਸੀਗੀ, ਮੌਕੇ ਤੇ ਗਏ ਆ ਤੇ ਕਾਰਵਾਈ ਕਰ ਰਹੇ ਆ, ਪਰਚਾ ਦਰਜ ਕਰ ਰਹੇ ਜੀ।
ਹਾਂ, ਕਿਹੜੇ ਇਲਾਕੇ 'ਚ ਗੋਲੀ ਚੱਲੀ ਤੇ ਚਲਾਈ ਕਿਹਨਾਂ ਨੇ, ਕੋਈ ਨਾਂ ਨੂੰ ਦੱਸਿਆ ਕਿ ਪਰਿਵਾਰ ਨੇ?
ਰਾਮਨਗਰ ਕਲੋਨੀ ਜੀ। ਉਹ ਨਾਂ ਦੱਸੇ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਉਣ ਸੱਤ ਨੇ।
ਹੂੰ।
ਨਹੀਂ, ਅਰੈਸਟ ਕਰਾਂਗੇ, ਪਰਚਾ ਦਰਜ ਕਰਨ ਲੱਗੇ ਹਾਂ ਤੇ ਇਮੀਡੀਏਟ ਅਰੈਸਟ ਕਰਾਂਗੇ ਜਲਦੀ ਜਲਦੀ।
ਗੋਲੀ ਚਲਾਉਣ ਦਾ ਕਾਰਨ ਕੀ ਦੱਸਿਆ ਗਿਆ?
ਕੋਈ ਪਿਛਲੀ ਉਹਨੇ ਰੰਜਿਸ਼ ਹੈਗੀ, ਲੜਾਈ ਹੋ ਗਈ ਪਹਿਲਾਂ ਹੀ, ਉਹਦੇ ਕਰਕੇ ਇਹਨੇ ਆਪਸੇ ਲੜਾਈ ਹੋਈ ਆ।
ਹੂੰ।
ਪੁਲਿਸ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਮਜੀਠਾ ਰੋਡ ਰਾਮਨਗਰ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ, ਜਿਸ ਦੇ ਜਾਂਚ ਦੇ ਲਈ ਉਹ ਇਹ ਮੌਕੇ ਤੇ ਪਹੁੰਚੇ ਨੇ ਤੇ ਜਲਦ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਇਸ ਦੇ ਵਿੱਚ ਮੁਲਜ਼ਮ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ ਤੇ ਬਣਦੀ ਸਜ਼ਾ ਜੋ ਹੈ ਉਹਨਾਂ ਨੂੰ ਜ਼ਰੂਰ ਦਿਵਾਈ ਜਾਵੇਗੀ। ਇਲਾਕਾ ਨਿਵਾਸੀ ਅਤੇ ਪੁਲਿਸ ਜਾਂਚ ਅਧਿਕਾਰੀ ਜਿਹੜੇ ਨੇ ਮੌਕੇ ਤੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡਾ ਇਕੱਠ ਹੈਗਾ। ਹਾਲਾਂਕਿ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਹ ਵਾਰਦਾਤ ਵਾਪਰੀ ਹੈਗੀ, ਤਾਂ ਜੇਕਰ ਇਸ ਵਾਰਦਾਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਨੌਜਵਾਨ ਨੇ, ਦੱਸਿਆ ਜਾ ਰਿਹਾ ਕਿ ਪਿਛਲੀ ਗਲੀ ਦੇ ਹੀ ਇਹ ਨੌਜਵਾਨ ਨੇ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਫਿਲਹਾਲ ਤੱਕ ਇਹੀ ਸਾਹਮਣੇ ਆਈ ਹੈ ਕਿ ਆਪਸੀ ਰੰਜਿਸ਼ ਸੀ, ਜਿਸ ਦੇ ਤਹਿਤ ਇਹਨਾਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ, ਜਿਸ ਦੇ ਤਹਿਤ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਨੌਜਵਾਨ ਜਿਹੜਾ ਹੈਗਾ ਉਹ ਆਪਣੀ ਜਾਨ ਬਚਾਉਣ ਦੇ ਵਿੱਚ ਸਫਲ ਰਿਹਾ ਤੇ ਕਿਤੇ ਜਾ ਕੇ ਲੁਕ ਜਾਂਦਾ ਹੈਗਾ, ਜਿਸ ਦੇ ਕਾਰਨ ਉਸ ਦੀ ਜੋ ਹੈ ਜਾਨ ਬਚ ਗਈ। ਹਾਲਾਂਕਿ ਉਸ ਦੇ ਵੱਲੋਂ ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਕਿ ਕੁਝ ਨਹੀਂ ਪਤਾ ਇਹਨਾਂ ਨੌਜਵਾਨਾਂ ਦੇ ਵੱਲੋਂ ਕਦੋਂ ਇਸ ਤੇ ਦੁਬਾਰਾ ਹਾਵੀ ਹੋਇਆ ਜਾਵੇ। ਇਸ ਕਰਕੇ ਇਨਸਾਫ ਦੀ ਮੰਗ ਤੇ ਬਣਦੀ ਕਾਰਵਾਈ ਇਹਨਾਂ ਨੌਜਵਾਨਾਂ ਦੇ ਖਿਲਾਫ ਪੀੜਤ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦਿਨ ਦਿਹਾੜੇ ਗੋਲੀਆਂ ਚੱਲੀਆਂ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਆਪਸੀ ਜੋ ਰੰਜਿਸ਼ ਸੀ ਉਸ ਦੇ ਤਹਿਤ ਇਹ ਗੋਲੀਬਾਰੀ ਹੋਈ ਹੈ। ਹਾਲਾਂਕਿ ਇਸ ਦੇ ਵਿੱਚ ਗਣੀਮਤ ਰਹੀ ਹੈ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜ਼ਖਮੀ ਨੌਜਵਾਨ ਜ਼ਰੂਰ ਹੋਇਆ। ਜਾਂ ਦਰਅਸਲ ਅੰਮ੍ਰਿਤਸਰ ਦੇ ਮਜੀਠਾ ਰੋਡ ਰਾਮਨਗਰ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪੁਰਾਣੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਉੱਤੇ ਜਾਨਲੇਵਾ ਹਮਲਾ ਕਰਨ ਤੋਂ ਬਾਅਦ ਘਰ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਗਈਆਂ ਨੇ, ਜਿਸ ਦੇ ਨਾਲ ਪਰਿਵਾਰ ਦੇ ਨਾਲ-ਨਾਲ ਇਲਾਕੇ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਜਿਸ ਸੰਬੰਧੀ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਮਾਮਲੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੌਕੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਨੂੰ ਦੇਖ ਕੇ ਦੇਖਿਆ ਜਾ ਸਕਦਾ ਹੈਗਾ ਕਿਸ ਤਰੀਕੇ ਦੇ ਨਾਲ ਗੋਲੀਬਾਰੀ ਕੀਤੀ ਗਈ ਹੈਗੀ, ਘਰ ਦੇ ਵਿੱਚ ਵੀ ਗੋਲੀ ਲੱਗੀ ਹੈਗੀ, ਤਾਂ ਕਿਹਾ ਜਾ ਸਕਦਾ ਹੈ ਕਿ ਘਰ ਦੇ ਵਿੱਚ ਵੜ ਕੇ ਇਹ ਗੋਲੀਬਾਰੀ ਕੀਤੀ ਗਈ ਹੈਗੀ। ਹਾਲਾਂਕਿ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਸ ਸੰਬੰਧੀ ਪੀੜਤ ਨੌਜਵਾਨ ਜੋ ਹੈ ਸਾਹਿਬਵੀਰ ਉਸਨੇ ਦੱਸਿਆ ਹੈ ਕਿ ਉਸ ਦੇ ਨਾਲ ਇਲਾਕੇ ਦੇ ਕੁਝ ਨੌਜਵਾਨ ਦੇ ਵੱਲੋਂ ਝਗੜਾ ਕਰ ਉਸ ਦਾ ਸਿਰ ਪਾੜ ਦਿੱਤਾ ਗਿਆ। ਉੱਥੇ ਹੀ ਉਸ ਦੀ ਮਾਤਾ ਜੋ ਹੈ, ਉਸ ਦੇ ਵੱਲੋਂ ਪੂਰੀ ਕਹਾਣੀ ਦੱਸੀ ਗਈ ਕਿ ਆਖਰ ਕਿਸ ਤਰੀਕੇ ਦੇ ਨਾਲ ਇਹਨਾਂ ਨੌਜਵਾਨਾਂ ਦੇ ਵੱਲੋਂ ਉਹਨਾਂ ਦੇ ਪੁੱਤ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ। ਕੀ ਕੁਝ ਕਿਹਾ ਅ, ਸਹਿਜਵੀਰ ਨੇ ਤੇ ਕੀ ਕੁਝ ਕਿਹਾ ਹੈ ਉਸ ਦੀ ਮਾਤਾ ਨੇ, ਇੱਕ ਵਾਰੀ ਤੁਹਾਨੂੰ ਸੁਣਾਉਂਦੇ ਆ।
ਤੇ ਨਾ ਸ- ਮੈਂ ਗੁਰਦੁਆਰੇ ਜਾਣ ਡਿਆ ਹਾਂ ਤੇ ਉੱਥੇ ਦੋ ਬੰਦੇ ਆਏ ਤੇ ਉਹ ਮੈਨੂੰ ਘੇਰ ਕੇ ਜਿਸ ਤਰ੍ਹਾਂ ਲੜਾਈ ਲੜੂਈ ਹੋਈ ਆ ਤੇ ਉਹਨਾਂ ਮੇਰਾ ਸਿਰ ਪਾੜਿਆ। ਮੈਂ ਘਰ ਆਇਆ ਤੇ ਘਰ ਆ ਕੇ ਘਰਦਿਆਂ ਨੂੰ ਦੱਸਿਆ ਤੇ ਉਹ ਪਹਿਲਾਂ ਲੜਾਈ ਹੋਈ ਸੀ ਤੇ ਉਹ ਕਿਤੇ ਕਹਿੰਦੇ ਸੀ ਚੱਲ ਕੋਈ ਨਾ, ਹੁਣ ਛੱਡ ਦੇ, ਵੇਖੀ ਜਾਊਗੀ, ਚੱਲ ਵੀ ਛ- ਰਹਿਣ ਦੇ। ਤੇ ਫਿਰ ਬਾਅਦ 'ਚ ਉਹ ਹੋਰ ਪੰਜ ਛੇ ਬੰਦੇ ਆਏ ਆ ਤੇ ਉਹਨਾਂ ਨੇ ਘਰ ਆ ਕੇ ਤੇ ਗੋਲੀਆਂ ਗੋਲੀਆਂ ਚਲਾ ਕੇ ਗਏ।
ਕੀ ਰੰਜਿਸ਼ ਕੀ ਪੁਰਾਣੀ?
ਹਾਂਜੀ।
ਗੋਲੀ ਚਲਾਉਣ ਦਾ ਕਾਰਨ ਕੀ ਹੈ, ਰੰਜਿਸ਼ ਕਾਹਦੀ?
ਕੀ?
ਗੋਲੀ ਚਲਾਉਣ ਦਾ ਕਾਰਨ ਕੀ, ਕਿਉਂ ਚਲਾਈਆਂ ਗੋਲੀਆਂ ਤੁਹਾਡੇ ਘਰੇ?
ਗੋਲੀਆਂ ਹੋਈ ਨਾ ਕਿ ਲੜਾਈ ਹੋਈ ਆ।
ਹੂੰ।
ਹਾਂ, ਮਾਰਨ ਵਾਸਤੇ।
ਹੂੰ। ਕਿਹੜੇ ਮੁੰਡੇ ਸੀ, ਪਛਾਣਦੇ ਹੋ?
ਹਾਂਜੀ, ਮੁੰਡਿਆਂ ਨੂੰ ਪਛਾਣਦਾ ਵਾਂ।
ਕਿਹੜੇ ਕਿਹੜੇ?
ਇੱਕ ਹੈਗਾ ਅੰਸ਼ ਹੈਗਾ, ਆਹ ਲਾਗੇ ਰਹਿੰਦਾ, ਤੇ ਇੱਕ ਚਾਂਦ ਹੈਗਾ, ਤੇ ਇੱਕ ਆਹ ਲਾਗੇ ਡਾਕਟਰ ਹੈਗਾ ਵਾ ਉਹ ਤੇ ਉਹਨਾਂ ਦਾ ਮੁੰਡਾ ਹੈ। ਤੇ ਉਹ ਪੰਜ ਜਾਣੇ ਸੀ ਤੇ ਉਹਨਾਂ ਬਾਕੀਆਂ ਨਾਂ ਨਹੀਂ ਮੈਨੂੰ ਪਤਾ।
ਕਿੰਨੇ ਜਣੇ ਸੀ ਇਹ?
ਗੱਲ ਦੁਪਹਿਰੇ ਵੀਰ ਜੀ ਦੋ ਢਾਈ ਵਜੇ ਦਾ ਟਾਈਮ ਸੀ ਤੇ ਗੁਰਦੁਆਰੇ ਚੱਲਿਆ ਮੇਰਾ ਬੇਟਾ ਤੇ ਗੁਰਦੁਆਰੇ ਜਾਂਦਿਆਂ ਰਾਹ 'ਚ ਦੋ ਜਣੇ ਆਏ ਸਕੂਟਰੀ ਤੇ। ਇੱਕ ਨੇ ਆਣ ਕੇ ਕਿਹਾ ਵੀ ਹਾਂ ਜਾਨੀ ਸਕੂ- ਸਕੂਲ ਨਹੀਂ ਆਉਂਦਾ ਹੁੰਦਾ।
ਹੂੰ।
ਤੇ ਇਹਨੇ ਕਿਹਾ ਵੀ ਆਉਣਾ ਵਾ, ਹੁਣ ਛੁੱਟੀਆਂ ਪੈ ਗਈਆਂ।
ਹੂੰ।
ਉਹ ਉਦੋਂ ਸਕੂਟਰੀ ਚਲਾ ਕੇ ਤੇ ਜਿਹੜਾ ਪਿੱਛੇ ਬੈਠਾ ਸੀਗਾ ਉਹਨੇ ਉਹਦੀ ਧੌਣ ਤੇ ਮਾਰੀਆਂ।
ਪਛਾਣ ਹੋਈ ਬੰਦਿਆਂ ਦੀ, ਕਿਹੜੇ ਮੁੰਡੇ ਸੀ ਉਹ?
ਹਾਂਜੀ, ਮੈਨੂੰ ਪੂਰੀ ਪਛਾਣ। ਮਗਰੋਂ ਥੋੜਾ ਦਸ ਕੁ ਮਿੰਟ ਠਹਿਰ ਕੇ ਤੇ ਪੰਜ ਛੇ ਜਣੇ ਆਏ ਆ ਆ ਦੋ ਜਣੇ ਕੋਠੇ ਤੇ ਚੜੇ, ਬਾਕੀ ਥੱਲੇ ਖਲੋਤੇ ਆ। ਆ ਕੇ ਸਿੱਧਾ ਹੀ ਇਹਨੂੰ ਫੇਰ ਆਣ ਕਹਿੰਦੇ, ਹਾਂ ਗਿਆਨੀ ਕੀ ਕਰਨਾ? ਇਹ ਗਾੜੀਆਂ ਆਂਦਾ, ਹਾਂ ਤੁਸੀਂ ਕੀ ਕਰਨਾ? ਮੈਂ ਹੁਣ ਚਿਰ ਮੈਂ ਵੀ ਉੱਠ ਕੇ ਮਸ਼ੀਨ ਤੋਂ ਤੇ ਮੈਂ ਡਹਿ ਪਈ ਆ। ਮੈਂ ਕਿਹਾ ਤੁਸੀਂ ਤਾਂ ਘਰ ਆਣ ਕੇ ਗਲ ਪੈਣ ਡੇ ਜੇ।
ਹੂੰ।
ਤੇ ਆਂਦਾ, ਹਾਂ ਮਾਤਾ ਤੂੰ ਬੋਲਦੀ ਕਿੱਦਾਂ ਵਾ? ਤੇ ਮੈਂ ਕਿਹਾ ਹੁਣ ਤੁਸੀਂ, ਹੁਣ ਚਿਰ ਉਹਨੇ ਪਿਸਤੌਲ ਕੱਢ ਲਿਆ। ਮੈਂ ਕਿਹਾ ਤੁਸੀਂ ਹੁਣ, ਮੈਂ ਤੁਹਾਨੂੰ ਰੋਟੀਆਂ ਥੋੜੀ ਪਕਾ ਕੇ ਖਵਾਉਣੀਆਂ ਜੇ ਤੁਸੀਂ ਆਏ ਜੇ ਤੇ।
ਕਿਹੜੇ ਮੁੰਡੇ ਸੀ ਉਹ?
ਮੁੰਡੇ ਇੱਥੋਂ ਕ- ਕ- ਸਾਡੀ ਕਲੋਨੀ ਦੇ ਹੀ ਆ।
ਤੇ ਨਾਂ ਨੂੰ ਪਤਾ ਉਹਨਾਂ ਦਾ?
ਨਹੀਂ, ਨਾ ਮੈਨੂੰ ਨਹੀਂ, ਬੱਚੇ ਨੂੰ ਭਾਵੇਂ ਪਤਾ ਹੋਵੇ।
ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਕੋਲ?
ਹਥਿਆਰ ਦੋਵਾਂ ਕੋ ਪਿਸਤੌਲ ਸੀ ਤੇ ਇਹ ਦੋਵਾਂ ਕੁਛ ਇੱਕ ਛਵੀ ਥੱਲੇ ਰੱਖੀ ਸੀ ਤੇ ਇੱਕ ਨਾਲ ਸੀਗੀ।
ਤੇ ਉੱਤੇ ਬੰਦੇ ਕਿੰਨੇ ਆਏ ਸੀ, ਥੱਲੇ ਕਿੰਨੇ ਸੀ?
ਥੱਲੇ ਪੰਜ ਤਿੰਨ ਕੁ ਜਾਣੇ ਥੱਲੇ ਸੀਗੇ ਤੇ ਦੋ ਜਾਣੇ ਉੱਪਰ ਆਏ।
ਜਿਹਨਾਂ ਕਿੰਨੀ ਕੁ ਉੱਥੇ ਗੋਲੀ ਚੱਲੀ ਮੌਕੇ ਤੇ?
ਮੌਕੇ ਤੇ ਤਿੰਨ ਗੋਲੀਆਂ ਚੱਲੀਆਂ।
ਤਿੰਨ ਗੋਲੀਆਂ ਸਿੱਧੀ ਚਲਾਈਆਂ?
ਸਿੱਧੀ ਗੋਲੀ ਕੱਢੀ ਆ ਤੇ ਮੈਂ ਜਦੋਂ ਪਿਸਤੌਲ ਵੇਖਿਆ ਵੀ ਡੱਬ ਚੋਂ ਨਿਕਲਣ ਡਿਆ, ਮੈਂ ਉਹਦੀ ਬਾਂਹ ਨੂੰ ਫੜ ਲਿਆ ਜਿਨ- ਜਿਹਨੇ ਗੋਲੀ ਚਲਾਉਣ ਲੱਗਾ ਵਾ, ਤੇ ਉਹਦੀ ਬਾਂਹ ਕੰਬ ਗਈ ਤੇ ਮੇਰੇ ਕਾਕੇ ਦੇ ਲੱਤਾਂ ਦੇ ਵਿੱਚੋਂ ਦੀ ਨਿਕਲ ਗਈ ਆ। ਤੇ ਮੁੜ ਕੇ ਉਹ ਮੇਰੇ ਨਾਲ ਹੱਥੋਂ ਪਾਈ ਹੋਣ ਡਿਆ ਪਿਆ, ਮੈਨੂੰ ਮੰਜੇ ਤੇ ਧੱਕਾ ਦਿੱਤਾ, ਮੇਰੇ ਲੀੜੇ ਲੂੜੇ ਪਾੜਨ ਡਿਆ ਪਿਆ। ਉਹ ਚਿਰ ਮੇਰਾ ਬੇਟਾ ਫੇਰ ਆ ਗਿਆ ਵੀ ਮੇਰੀ ਮੰਮਾ ਦੇ ਗਲ ਪੈਣ ਡਿਆ। ਇਹਨੇ ਉਹ ਚਿਰ ਉਹਨਾਂ ਫਿਰ ਦੂਜੀ ਗੋਲੀ ਚਲਾਤੀ ਜਦੋਂ ਉਹਨੂੰ ਵੇਖਿਆ ਕਿ ਇਹ ਆ ਗਿਆ ਵਾ। ਉਹ ਸਿੱਧੀ ਸਾਡੀ ਆ ਕੰਧ ਦੇ ਵਿੱਚ ਵੱਜੀ ਬਾਅਦ ਚੋਂ ਤੀਜੀ ਜਿਹੜੀ ਆ ਫੈਰ, ਇਹਨੂੰ ਮੈਂ ਕਿਹਾ, ਮੈਂ ਕਿਹਾ ਤੂੰ ਭੱਜ ਜਾ, ਕੋਈ ਗੱਲ ਨਹੀਂ, ਮੈਨੂੰ ਕੁਛ ਨਹੀਂ ਹੁੰਦਾ ਵੀ। ਇਹ ਭੱਜ ਗਿਆ ਪਿਛਲੇ ਪੌੜੀਆਂ ਉਤਰ ਕੇ ਠਾਂ ਉਤਰ ਗਿਆ ਵਾ ਤੇ ਉਹ ਚਿਰ ਨੂੰ ਉਹ ਲੱਭਦੇ ਰਹੇ ਆ। ਮੈਂ ਥੱਲੇ ਜਾ ਕੇ ਤੇ ਮੈਂ ਗੇਟ ਬੰਦ ਕਰਤਾ ਕਿ ਮੈਂ ਨਿਕਲ ਨਹੀਂ ਦੇਣਾ ਵੀ। ਉਹਨੇ ਫੇਰ ਥੱਲੇ ਜਾ ਕੇ ਧੱਕਾ ਮਾਰਿਆ, ਗੇਟ ਖੋਲ੍ਹ ਕੇ ਭੱਜ ਗਏ। ਫਿਰ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਫਿਰ ਸਾਰੇ ਆ ਕੇ।
ਪੀੜਤ ਨੌਜਵਾਨ ਦਾ ਕਹਿਣਾ ਹੈ ਕਿ ਜਦੋਂ ਉਸ ਦਾ ਸਿਰ ਪਾੜ ਦਿੱਤਾ ਗਿਆ ਤਾਂ ਉਹ ਆਪਣੇ ਘਰ ਆਇਆ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਜੋ ਹੈ ਗੱਲਬਾਤ ਕੀਤੀ ਤੇ ਉਹਨਾਂ ਤੱਕ ਜਾਣਕਾਰੀ ਪਹੁੰਚਾਈ ਤੇ ਪੁਲਿਸ ਨੂੰ ਸ਼ਿਕਾਇਤ ਕਰਨ ਦੀ ਵੀ ਗੱਲ ਆਖੀ ਜਾ ਰਹੀ ਸੀ। ਇੰਨੇ ਦੇ ਵਿੱਚ ਇਲਾਕੇ ਦੇ ਪੰਜ ਨੌਜਵਾਨ ਜਿਹੜੇ ਨੇ ਉਸ ਦੇ ਘਰ ਦੇ ਬਾਹਰ ਗੋਲੀਆਂ ਚਲਾ ਕੇ ਦਹਿਸ਼ਤ ਦਾ ਮਾਹੌਲ ਉਹਨਾਂ ਦੇ ਵੱਲੋਂ ਬਣਾਇਆ ਗਿਆ ਅਤੇ ਜਿਸ ਦੀ ਸੂਚਨਾ ਪੁਲਿਸ ਨੂੰ ਦੇਣ ਤੋਂ ਬਾਅਦ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਹੁਣ ਸ਼ੁਰੂ ਕੀਤੀ ਗਈ ਹੈਗੀ। ਅਤੇ ਜੇਕਰ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਮੁਲਜ਼ਮਾਂ ਦੇ ਨਾਮ ਵੀ ਇਹਨਾਂ ਨੌਜਵਾਨ ਦੇ ਵੱਲੋਂ ਦੱਸ ਦਿੱਤਾ ਗਿਆ ਹੈਗਾ, ਜਿਸ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਤੇ ਘਰ ਦੇ ਬਾਹਰ ਜੋ ਹੈ ਗੋਲੀਆਂ ਵੀ ਚਲਾਈਆਂ ਗਈਆਂ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਇਹਨਾਂ ਪੀੜਤ ਪਰਿਵਾਰ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਹਨਾਂ ਨੌਜਵਾਨਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ ਹੈਗਾ ਤਾਂ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਸੇਫ ਨਹੀਂ ਹੈ, ਬਾਹਰ ਨਿਕਲਣਾ ਔਖਾ ਹੈਗਾ, ਕਿਉਂਕਿ ਕੁਝ ਨਹੀਂ ਪਤਾ ਇਹ ਕਦੋਂ ਇਸ ਤੇ ਫੇਰ ਤੋਂ ਹਮਲਾ ਕਰਦੇ ਨੇ। ਇਸ ਕਰਕੇ ਇੱਕ ਪਾਸੇ ਪੀੜਤ ਪਰਿਵਾਰ ਦੇ ਵੱਲੋਂ ਮੰਗ ਜਿਹੜੀ ਆ ਕੀਤੀ ਗਈ ਹੈਗੀ ਕਿ ਇਨਸਾਫ ਸਾਨੂੰ ਦਿਵਾਇਆ ਜਾਵੇ। ਪੂਰੇ ਮਾਮਲੇ ਦੇ ਵਿੱਚ ਜਾਂਚ ਅਧਿਕਾਰੀ ਜੋ ਮੌਕੇ ਤੇ ਪਹੁੰਚੇ ਹੋਏ ਸੀ, ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਹਾਨੂੰ ਇੱਕ ਵਾਰੀ ਉਹ ਵੀ ਸੁਣਾਉਂਦੇ ਆ।
ਗੋਲੀ ਚੱਲੀ, ਕੋਈ ਆ ਮੁੰਡੇ ਨੇ ਗੋਲੀ ਚਲਾਈ ਸੀਗੀ, ਮੌਕੇ ਤੇ ਗਏ ਆ ਤੇ ਕਾਰਵਾਈ ਕਰ ਰਹੇ ਆ, ਪਰਚਾ ਦਰਜ ਕਰ ਰਹੇ ਜੀ।
ਹਾਂ, ਕਿਹੜੇ ਇਲਾਕੇ 'ਚ ਗੋਲੀ ਚੱਲੀ ਹੈ?
ਰਾਮਨਗਰ ਕਲੋਨੀ ਜੀ।
ਤੇ ਚਲਾਈ ਕਿਹਨਾਂ ਨੇ, ਕੋਈ ਨਾਂ ਨੂੰ ਦੱਸਿਆ ਕਿ ਪਰਿਵਾਰ ਨੇ?
ਉਹ ਨਾਂ ਦੱਸੇ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਏ, ਦੋ ਤਿੰਨ ਮੁੰਡੇ ਨਾ ਆਉਣ ਸੱਤ ਨੂੰ ਨਹੀਂ, ਅਰੈਸਟ ਕਰਾਂਗੇ, ਪਰਚਾ ਦਰਜ ਕਰਨ ਲੱਗੇ ਆ ਤੇ ਇਮੀਡੀਏਟ ਅਰੈਸਟ ਕਰਾਂਗੇ ਜਲਦੀ ਜਲਦੀ।
ਹੂੰ। ਗੋਲੀ ਚਲਾਉਣ ਦਾ ਕਾਰਨ ਕੀ ਦੱਸਿਆ ਗਿਆ?
ਕੋਈ ਪਿਛਲੀ ਉਹਨੇ ਰੰਜਿਸ਼ ਹੈਗੀ, ਲੜਾਈ ਹੋ ਗਈ ਪਹਿਲਾਂ ਹੀ, ਉਹਦੇ ਕਰਕੇ ਇਹਨੇ ਆਪਸੇ ਲੜਾਈ ਹੋਈ ਆ।
ਹੂੰ।
ਪੁਲਿਸ ਜਾਂਚ ਅਧਿਕਾਰੀ ਦਾ ਕਹਿਣਾ ਹੈ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਮਜੀਠਾ ਰੋਡ ਰਾਮਨਗਰ ਕਲੋਨੀ ਦੇ ਵਿੱਚ ਗੋਲੀ ਚੱਲੀ ਹੈ, ਜਿਸ ਦੇ ਜਾਂਚ ਦੇ ਲਈ ਉਹ ਇਹ ਮੌਕੇ ਤੇ ਪਹੁੰਚੇ ਨੇ ਤੇ ਜਲਦ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਇਸ ਦੇ ਵਿੱਚ ਮੁਲਜ਼ਮ ਨੇ ਉਹਨਾਂ ਨੂੰ ਫੜ ਲਿਆ ਜਾਵੇਗਾ ਤੇ ਬਣਦੀ ਸਜ਼ਾ ਜੋ ਹੈ ਉਹਨਾਂ ਨੂੰ ਜ਼ਰੂਰ ਦਿਵਾਈ ਜਾਵੇਗੀ। ਇਲਾਕਾ ਨਿਵਾਸੀ ਅਤੇ ਪੁਲਿਸ ਜਾਂਚ ਅਧਿਕਾਰੀ ਜਿਹੜੇ ਨੇ ਮੌਕੇ ਤੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡਾ ਇਕੱਠ ਹੈਗਾ। ਹਾਲਾਂਕਿ ਜਿਸ ਤਰੀਕੇ ਦੇ ਨਾਲ ਦਿਨ ਦਿਹਾੜੇ ਇਹ ਵਾਰਦਾਤ ਵਾਪਰੀ ਹੈਗੀ, ਤਾਂ ਜੇਕਰ ਇਸ ਵਾਰਦਾਤ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਨੌਜਵਾਨ ਨੇ ਦੱਸਿਆ ਜਾ ਰਿਹਾ ਕਿ ਪਿਛਲੀ ਗਲੀ ਦੇ ਹੀ ਇਹ ਨੌਜਵਾਨ ਨੇ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਫਿਲਹਾਲ ਤੱਕ ਇਹੀ ਸਾਹਮਣੇ ਆਈ ਹੈ ਕਿ ਆਪਸੀ ਰੰਜਿਸ਼ ਸੀ, ਜਿਸ ਦੇ ਤਹਿਤ ਇਹਨਾਂ ਦੇ ਵੱਲੋਂ ਗੋਲੀਬਾਰੀ ਕੀਤੀ ਗਈ, ਜਿਸ ਦੇ ਤਹਿਤ ਨੌਜਵਾਨ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਨੌਜਵਾਨ ਜਿਹੜਾ ਹੈਗਾ ਉਹ ਆਪਣੀ ਜਾਨ ਬਚਾਉਣ ਦੇ ਵਿੱਚ ਸਫਲ ਰਿਹਾ ਤੇ ਕਿਤੇ ਜਾ ਕੇ ਲੁਕ ਜਾਂਦਾ ਹੈਗਾ, ਜਿਸ ਦੇ ਕਾਰਨ ਉਸ ਦੀ ਜੋ ਹੈ ਜਾਨ ਬਚ ਗਈ। ਹਾਲਾਂਕਿ ਉਸ ਦੇ ਵੱਲੋਂ ਖਦਸ਼ਾ